ਮਿਤੀ 19/5/25 ਨੂੰ ਮੁਸਾਫਰ ਵਾਸੂਦੇਵ, ਵਾਸੀ ਨਾਗਪੁਰ ਮਹਾਰਾਸ਼ਟਰ ਦਾ, ਜੋ ਟਾਟਾ ਮੋਰੀ ਸਾਹਿਬ ਗੱਡੀ ਵਿੱਚ ਸਫ਼ਰ ਕਰ ਰਿਹਾ ਸੀ, ਦੌਰਾਨੇ ਸਫ਼ਰ ਉਹਦਾ ਰੇਲਵੇ ਸਟੇਸ਼ਨ ਗੁਰਦਾਸਪੁਰ ਦੇ ਨੇੜੇ ਕਿਸੇ ਨਾਮਾਲੂਮ ਵਿਅਕਤੀ ਵੱਲੋਂ ਮੋਬਾਈਲ ਫੋਨ ਚੋਰੀ ਕਰ ਲਏ ਸੀ। ਉਸ ਵੱਲੋਂ ਕੀਤੀ ਸ਼ਿਕਾਇਤ ਪਰ ਜਿਹੜਾ ਮੁਕੱਦਮਾ ਨੰਬਰ 41 ਮਿਤੀ 20/9/25 ਜੋ ਅੰਡਰ ਸੈਕਸ਼ਨ 305 BNS ਥਾਣਾ GRP Pathankot ਕਿਸੇ ਨਾਮਲੂਮ ਵਿਅਕਤੀ ਖਿਲਾਫ ਪਰਚਾ ਦਰਜ ਰਜਿਸਟਰ ਕੀਤਾ ਗਿਆ ਸੀ, ਜਿਸ ਦੀ ਤਫਤੀਸ਼ ਮਾਨਯ ਏਸੀ ਵੱਲੋਂ ਅਮਲ ਵਿੱਚ ਲਿਆਂਦੀ ਗਈ। ਜੋ ਦੌਰਾਨੇ ਤਫਤੀਸ਼ ਮੋਬਾਈਲ ਫੋਨ ਦੀਆਂ ਕਾਲ ਡਿਟੇਲਾਂ ਕਢਾਉਣ ਤੇ ਜਿਹੜਾ ਮੋਬਾਈਲ ਫੋਨ ਜਿਹੜਾ ਵਾ ਇਹ ਜਿਹੜਾ ਫੜਿਆ ਦੋਸ਼ੀ ਆਸ਼ੀਸ਼ ਸਨ of Ramesh, ਵਾਸੀ ਨੰਗਲ ਕੋਟਲੀ ਮੁਹੱਲਾ ਸੰਗਲਪੁਰਾ ਰੋਡ ਗੁਰਦਾਸਪੁਰ ਦੇ ਪਾਸ ਚੱਲਣਾ ਪਾਇਆ ਗਿਆ, ਜੋ ਕੱਲ੍ਹ ਮਿਤੀ 23/12/25 ਨੂੰ ਸੰਮੀ ਅਸੀਸ ਮਸੀਹ ਪਾਸੋਂ ਉਕਤ ਮੋਬਾਈਲ ਫੋਨ ਜਿਹੜਾ ਬਰਾਮਦ ਕੀਤਾ ਗਿਆ ਵਾ ਤੇ ਬਰਾਮਦ ਕਰਕੇ ਜਿਹੜਾ ਹਸਪਤਾਲ ਤੱਕ ਗ੍ਰਿਫਤਾਰ ਕਰਕੇ ਮੁਕੱਦਮਾ ਚਾਹੀਦਾ ਤਫਤੀਸ਼ ਅਮਲ ਚ ਲਿਆਂਦੀ ਗਈ ਆ। ਇਹ ਜਿਹੜੇ ਦੋਸ਼ੀ ਆ, ਇਹ ਲਗਭਗ ਟ੍ਰੇਨ ਗੱਡੀਆਂ ਵਿੱਚ ਚੋਰੀ ਕਰਦੇ ਸਨ, ਜਿਨ੍ਹਾਂ ਨੂੰ ਇਹ ਫੜਿਆ ਗਿਆ ਵਾ। ਬਾਕੀ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਆ।
ਇਹਦਾ ਹੋਰ ਵੀ ਕੋਈ ਸਾਥੀ ਹੈਗਾ?
ਇਹ ਜੇ ਇਸ ਨੇ ਦੱਸਿਆ ਨਹੀਂਗਾ ਹੋਰ ਸਾਥੀ, ਲੇਕਿਨ ਇਹ ਇਕੱਲਾ ਹੀ ਆ। ਇਹਦੇ ਪਹਿਲਾਂ ਵੀ ਦੋ ਤਿੰਨ ਸਿਟੀ 'ਚ ਥਾਣਾ ਦੀਨਾਨਗਰ ਮੁਕੱਦਮੇ ਦਰਜ ਹੋਏ ਨੇ ਚੋਰੀ ਦੇ, 354 ਦੇ, 376 ਦੇ ਜਦ ਦਰਜ ਵਾ, ਤੇ ਉਹਦੇ ਵਿੱਚ ਜੇਲ੍ਹ ਰਹਿ ਕੇ ਆਇਆ, 2 ਸਾਲ ਰਹਿ ਕੇ ਆਇਆ।
ਇਹ ਜਿਹੜਾ ਬਰਾਮਦ ਕੀਤਾ ਮੋਬਾਈਲ ਹੈ, ਕਿੱਥੋਂ ਚੋਰੀ ਕੀਤਾ ਗਿਆ ਸੀ, ਕਿਹੜੀ ਟ੍ਰੇਨ ਚੋਂ ਸੀ?
ਇਹ ਟਾਟਾ ਮੂਰੀ ਗੱਡੀ ਵਿੱਚੋਂ, ਰੈਡਮੀ ਦਾ, ਰੰਗ ਕਾਲਾ।
ਇਹਦੀ ਜੇਬ 'ਚੋਂ ਚੋਰੀ ਕਰਦਾ ਪਿਆ ਕਿ ਕਿੱਦਾਂ?
ਇਹ ਜਿਹੜਾ ਵੀ ਇਹਨੇ ਦੋ ਫੋਨ ਚੋਰੀ ਕੀਤੇ, ਇੱਕ ਆਈਫੋਨ ਜੋ ਚਾਰਜ ਤੇ ਲਾਇਆ ਸੀ। ਇਹ ਫੋਨ ਜਿਹੜਾ ਉਹਨੇ ਜੇਬ ਉਹਦੇ ਵਿੱਚ ਰੱਖਿਆ ਸੀ, ਆਪਣੇ ਬੈਗ ਦੇ ਵਿੱਚ ਰੱਖਿਆ ਸੀ, ਉਹਦੀ ਜਿੱਪ ਖੋਲ੍ਹ ਕੇ ਉਹ ਕੱਢ ਕੇ ਲਾਇਆ ਸੀ। ਉਹ ਸੁੱਤਾ ਸੀ, ਬੈਠਾ ਬੈਠਾ ਸੌਂ ਗਿਆ ਸੀ ਤੇ ਸੁੱਤੇ ਪਏ ਦਾ ਹੀ ਕੱਢ ਕੇ ਲੈ ਗਿਆ ਸੀ।
ਹੋਰ ਵੀ ਵਾਰਦਾਤ ਕੋਈ ਕੀਤੀ ਗਈ ਇਹਦੇ ਵੱਲੋਂ?
ਨਹੀਂ, ਇਸ ਤੇ ਹੋਰ ਅਜੇ ਵਾਰਦਾਤ ਸਾਹਮਣੇ ਨਹੀਂ ਆਈ, ਲੇਕਿਨ ਇਹਦੇ ਪਰਚੇ 12 ਦਾ ਦੂਜਾ ਕਰਵਾ ਕੇ ਆਇੰਦਾ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਹੈ।